ਜਿਸ ਕਾਫਲੇ ਦੀ ਅਗਵਾਈ ਧੰਨ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਕਰਦੇ ਆ ਇਹੋ ਮਾਰਗ ਹੈ ਜਿਹੜਾ ਮੁਰਦਿਆਂ ਨੂੰ ਜੀਵਨ ਦਿੰਦਾ ਹੈ ਸਤ ਸੰਗਤ ਜੀ ਗੁਰੂ ਸਾਹਿਬ ਜੀ ਨੇ ਜਿਵੇਂ ਸੋਝੀ ਦਿੱਤੀ ਠੰਡੇ ਬੁਰਜ ਦੀ ਸਰਦਲ ਤੇ ਖੜੇ ਸੀ ਸਤਗੁਰਾਂ ਨੇ ਸੁਪਨਾ ਦਿੱਤਾ ਔਰ ਉੱਥੇ ਖੜੇ ਹੀ ਸਤਗੁਰਾਂ ਨੇ ਨਾਮ ਸੋਝੀ ਚ ਪਾਇਆ ਕਿ ਠੰਡੇ ਬੁਰਜ ਦੇ ਅੰਦਰ ਤਿੰਨ ਰਾਤਾਂ ਗੁਰੂ ਲਾਲਾ ਨੇ گزارੀਆਂ ਉਸ ਤੋਂ ਪਿੱਛੇ ਤਿੰਨ ਰਾਤਾਂ ਸਫ਼ਰ 'ਚ گزار ਕੇ ਆਏ ਨੇ ਇਹ ਸ਼ਹੀਦੀ ਦਾ ਮੁਕਾਮ ਹੈ ਤੇ ਸ਼ਹੀਦੀ ਤੇ ਮੰਜ਼ਲ ਤੱਕ ਪਹੁੰਚਣ ਵਾਸਤੇ ਜਿਹੜਾ ਸਫ਼ਰ ਹੈ ਉਸ ਸਫ਼ਰ ਲਈ ਸਤਗੁਰਾਂ ਨੇ ਨਾਮ ਸੁਝਾਇਆ ਸਫਰੇ ਸ਼ਹਾਦਤ ਉਹ ਸਫ਼ਰ ਜਿਹੜਾ ਸ਼ਹੀਦੀ ਤੱਕ ਲੈ ਕੇ ਜਾਂਦਾ ਗੁਰੂ ਸਾਹਿਬ ਜੀ ਨੇ ਐਸਾ ਨਾਮ ਦਿੱਤਾ ਕਿ ਕੌਮ ਨੇ ਪ੍ਰਵਾਨ ਕਰ ਲਿਆ ਜੀ ਅੱਜ ਕੋਈ ਐਸੀ ਗਲੀ ਮਹੱਲਾ ਨਹੀਂ ਕੋਈ ਐਸਾ ਦੇਸ਼ ਨਹੀਂ ਜਿੱਥੇ ਸਮਾਗਮ ਹੋ ਰਿਹਾ ਹੋਵੇ ਤੇ ਨਾਮ ਸਫਰ-ਏ-ਸ਼ਹਾਦਤ ਨਾ ਰੱਖਿਆ ਹੋਵੇ ਹਰ ਐਕਟੀਵਿਟੀ ਦਾ ਨਾਮ ਸਫਰ ਨਾਲ ਜੋੜ ਕੇ ਰੱਖਿਆ ਜਾ ਰਿਹਾ ਹਰ ਐਕਟੀਵਿਟੀ ਦਾ ਇਥੋਂ ਤੱਕ ਕਿ ਸਰਕਾਰੀ ਪ੍ਰੋਗਰਾਮ ਹੋ ਰਹੇ ਆ ਸਿੱਖ ਸਾਧਿਆਦਿਆਂ ਦੇ ਸਫਰ ਨੂੰ ਆਪਣੀ ਸੁਰਤ ਵਿੱਚ ਇੰਨਾ ਅਪਣਾ ਲਿਆ ਗਿਆ ਸਾਤ ਸੰਗਤ ਹੁਣ ਉਹ ਸਫਰ ਕੀ ਹੈ ਉਹਦੀ ਅਰੰਭਤਾ ਕੀ ਹੈ ਉਹਦਾ ਰੂਟ ਕੀ ਹੈ ਸਫਰ ਵਾਸਤੇ ਬਹੁਤ ਲਾਜ਼ਮੀ ਹੈ ਸਾਡੇ ਕੋਲ ਰੂਟ ਹੋਵੇ ਮੰਜ਼ਲ ਹੋਵੇ ਜਿੰਨੇ ਮੰਜ਼ਲ ਨਹੀਂ ਮਿੱਥੀ ਉਹਦਾ ਸਫਰ ਕਾਦਾ ਜੀ ਜੋ ਤਮ ਤੀਰਤ ਤੋ ਹਮ ਜਾਤੀ ਯਾਤਰੀ ਉਹੀ ਤੁਰਦਾ ਜਿਨੇ ਮੰਜ਼ਲ ਮਿੱਠੀ ਹੋਏ ਮੈਂ ਫਲਾਣੇ ਥਾਂ ਤੇ ਜਾਣਾ ਫਿਰ ਯਾਤਰੀ ਤੁਰੇਗਾ ਨਾ ਤੇ ਜੇ ਉਹਦੀ ਮੰਜ਼ਲ ਹੀ ਨਹੀਂ ਹੈ ਤੀਰਥ ਹੀ ਨਹੀਂ ਹੈ ਫਿਰ ਰਾਹ ਤੇ ਕਿਵੇਂ ਤੁਰੇਗਾ ਮੰਜ਼ਲ ਕੀ ਹੈ ਸਾਡੀ ਜਿਸ ਸਫਰ ਦਾ ਹੁਕਾ ਦੇਣ ਵਾਸਤੇ ਇਹ ਤਰਦਦ ਕੀਤੇ ਗਏ ਬੜੀ ਗੰਭੀਰਤਾ ਨਾਲ ਵਿਚਾਰਨ ਦੀ ਲੋੜ ਹੈ ਕਿਉਂਕਿ ਇਹ ਇਹ ਸਫਰ-ਏ-ਸ਼ਹਾਦਤ ਮਹਿਜ਼ ਟ੍ਰੈਡੀਸ਼ਨਲ ਇੱਕ ਪ੍ਰੋਗਰਾਮ ਨਹੀਂ ਹੈ ਕੀਰਤਨ ਹੋ ਰਿਹਾ ਉਹ ਤੇ ਰੋਜ਼ ਹੋ ਰਿਹਾ ਹਰ ਪਾਸੇ ਵਿਚਾਰਾਂ ਵੀ ਹੋ ਰਹੀਆਂ ਪਰ ਇਹਨੂੰ ਸ਼ੁਰੂ ਕਰਨ ਦਾ ਇੱਕ ਮਕਸਦ ਸੀ ਕਿ ਅਸੀਂ ਸੈਲਫ ਅਨਲਿਸਿਸ ਕਰੀਏ ਕਿ ਪੈਂਦਾ ਕੀ ਹੈ ਮੰਜ਼ਲ ਕੀ ਹੈ ਅਸੀਂ ਕਿੱਥੇ ਖੜੇ ਹਾਂ ਬਹੁਤ ਵੱਡੀ ਲੋੜ ਹੈ ਅੱਧੀ ਅੱਧੀ ਸਦੀ ਪੌਣੀ ਪੌਣੀ ਸਦੀ ਉਮਰ ਸਾਡੀ ਗੁਜ਼ਰ ਗਈ ਇਮਾਨਦਾਰੀ ਨਾਲ ਆਪਣੇ ਅੰਦਰ ਉੱਤਰ ਕੇ ਵੇਖਣ ਦਾ ਯਤਨ ਕਰੀਏ ਜਿਹੜਾ ਗੁਰੂ ਦਾ ਮਾਰਗ ਹੈ ਉਸ ਮਾਰਗ ਦੇ ਉੱਤੇ ਅਸੀਂ ਕਿੰਨੀ ਕਿੰਨਾ ਕ ਪੰਧ ਤੈਅ ਕੀਤਾ ਕਿੱਥੇ ਜੇ ਪਹੁੰਚੇ ਆ ਮੰਜ਼ਲ ਤੋਂ ਕਿੰਨੀ ਕੁ ਦੂਰ ਆ ਤੇ ਬਹੁਤੀ ਵਾਰੀ ਤੇ ਮੰਜ਼ਲ ਦਾ ਹੀ ਨਹੀਂ ਪਤਾ ਸਾਨੂੰ ਮਾਫ ਕਰਿਓ ਮੇਰਾ ਸੁਭਾਅ ਹੈ ਮੈਂ ਬਜ਼ੁਰਗਾਂ ਕੋਲ ਬੈਠਦਾ <coughs> 95% ਬਜ਼ੁਰਗਾਂ ਕੋਲ ਇੱਕ ਸ਼ਬਦ ਸੁਣਨ ਨੂੰ ਮਿਲਦਾ ਬਾਪੂ ਜੀ ਕਿਵੇਂ ਗੁਜ਼ਰ ਰਹੀ ਐ ਬੜੇ ਸੁਰਖ ਰੂਹਾਂ ਤਿੰਨ ਪੁੱਤਰ ਸੀ ਵੈਲ ਸੈਟਲ ਨੇ ਕੋਠੀਆਂ ਬਣ ਗਈਆਂ ਵੱਖਰੇ ਵੱਖਰੇ ਦੇਸ਼ਾਂ 'ਚ ਨੇ ਵੱਖਰੇ ਵੱਖਰੇ ਕਾਰੋਬਾਰ ਨੇ ਵੱਕਰੀਆਂ ਵੱਕਰੀਆਂ ਨੌਕਰੀਆਂ ਨੇ ਆਪਣੇ ਆਪ 'ਚ ਸੈਟਲ ਨੇ ਹੁਣ ਸੁਰਖ ਰੂਹਾਂ ਬਸ ਇਹ ਹੀ ਮੰਜ਼ਲ ਸੀ ਸਾਡੀ ਕੇ ਬੱਚੇ ਪੈਦਾ ਕਰੋ ਬੱਚੇ ਪਾਲੋ ਰੋਟੀ ਖਵਾਓ ਤੇ ਫਿਰ ਸੁਰਖਰੂ ਹੋ ਕੇ ਮਰ ਜਾਓ ਆਹ ਮੰਜ਼ਲ ਨਹੀਂ ਸੀ ਦਿੱਤੀ ਗੁਰੂ ਨੇ ਸਾਧ ਸੰਗਤ ਤੇ ਜੇ ਇਹ ਹੀ ਮੰਜ਼ਲ ਹੈ ਤੇ ਫਿਰ ਇਹ ਕੰਮ ਜਾਨਵਰ ਵੀ ਕਰ ਰਹੇ ਆ ਜੇ ਇੰਨਾ ਕੀ ਕੰਮ ਸਾਡੇ ਤੇ ਬੋਝ ਸੀ ਨਾ ਜੀ ਇੰਨਾ ਕੀ ਲਕਸ਼ ਸੀ ਸਾਡਾ ਤੇ ਅਸੀਂ ਸੁਰਖਰੂ ਹੋ ਗਏ ਬਸ ਔਰ ਕੋਈ ਕੰਮ ਨਹੀਂ ਰਹਿ ਗਿਆ ਹੁਣ ਲਟਕ ਬੇਫਿਕਰ ਤੇ ਇਹ ਕੰਮ ਪੰਛੀ ਜਾਨਵਰ ਵੀ ਕਰੇ ਪਸ਼ੂ ਪਰਿੰਦੇ ਵੀ ਕਰ ਰਹੇ ਆ ਬੱਚੇ ਪੈਦਾ ਕਰ ਰਹੇ ਆ ਬੜੇ ਮੋਹ ਨਾਲ ਪਾਲ ਲੈਂਦੇ ਆ ਉਹ ਵੀ ਬਹੁਤ ਚੰਗੀ ਤਰ੍ਹਾਂ ਸਾਮ ਸੰਭਾਲ ਕਰ ਲੈਂਦੇ ਆ ਆਲਣੇ ਬਣ ਜਾਂਦੇ ਆ ਬੱਚੇ ਆਪੋ ਆਪਣੇ ਥਾਵਾਂ ਤੇ ਚਲੇ ਜਾਂਦੇ ਆ ਬਸ ਫਿਰ ਇੱਕ ਇਨਸਾਨ ਵਿੱਚ ਤੇ ਜਾਨਵਰ ਵਿੱਚ ਕੀ ਫਰਕ ਹੋਇਆ ਤੇ ਸਾਡੇ ਤੇ ਵਾਸਤੇ ਹੋਰ ਜ਼ਿੰਮੇਵਾਰੀ ਵਾਰੀ ਵਧ ਜਾਂਦੀ ਹੈ ਸਾਨੂੰ ਇਨਸਾਨ ਤੋਂ ਅੱਗੇ ਵੀ ਸਿੱਖ ਬਣਾਇਆ ਕੀ ਲਕਸ਼ ਹੈ ਸਾਡਾ ਕਦੀ ਕਦੀ ਕੋਈ ਸਾਨੂੰ ਮੰਨ ਲਓ ਖੜੇ ਹੋ ਕੇ ਦੱਸਣਾ ਪਵੇ ਵੀ ਸਾਡੀ ਜ਼ਿੰਦਗੀ ਦਾ ਮਨੋਰਥ ਕੀ ਹੈ ਨਿਸ਼ਾਨਾ ਕੀ ਹੈ ਪੜਨਾ ਹੈ ਨੌਕਰੀ ਕਰਨੀ ਹੈ ਪੈਸਾ ਕਮਾਉਣਾ ਹੈ ਕੋਠੀ ਪਾਉਣੀ ਹੈ ਵਿਆਹ ਕਰਾਉਣਾ ਹੈ ਤੇ ਫਿਰ ਬੱਚੇ ਪੈਦਾ ਕਰਕੇ ਐਸ਼ ਕਰਨੀ ਬਸ ਨਾਂ ਭਾਈ ਜਿਨ੍ਹਾਂ ਦੀ ਅਗਵਾਈ ਵਿੱਚ ਅਸੀਂ ਇਹ ਸਫ਼ਰ ਤੇ ਪੈਰ ਰੱਖ ਰਿਹਾ ਨਾ ਉਹਨਾਂ ਕੋਲੋਂ ਪੁੱਛੀਏ ਤੁਹਾਡੀ ਮੰਜ਼ਿਲ ਕੀ ਹੈ ਤੁਹਾਡਾ ਮਨੋਰਥ ਕੀ ਹੈ ਲਕਸ਼ ਕੀ ਹੈ ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜਿਹੜੇ ਸਫ਼ਰ ਤੇ ਅਗਵਾਈ ਕਰਦੇ ਆ ਜਿਹਦਾ ਨਕਸ਼ਾ ਗੁਰੂ ਨਾਨਕ ਰੂਪ ਵਿੱਚ ਆ ਕੇ ਬਣਾਉਂਦੇ ਆ ਉਹਨਾਂ ਨੇ ਬੱਚੇ ਵੀ ਪੈਦਾ ਹੋਏ ਸਾਡੇ ਵਾਂਗ ਸਮਾਜਿਕ ਜੀਵਨ ਸੀ ਗ੍ਰਸਤੀ ਜੀਵਨ ਸੀ ਉਹਨਾਂ ਨੇ ਘਰ ਵੀ ਬੜੇ ਬਣਾਏ ਜੀ ਪਟਨਾ ਸਾਹਿਬ ਬੜਾ ਸੋਹਣਾ ਘਰ ਸੀ ਪੌਂਟਾ ਸਾਹਿਬ ਬੜਾ ਸੋਹਣਾ ਘਰ ਸੀ ਜਿੱਥੇ-ਜਿੱਥੇ ਵੀ ਮਹਾਰਾਜ ਗਏ ਆਨੰਦਪੁਰ ਸਾਹਿਬ ਬੜਾ ਸੋਹਣਾ ਘਰ ਹੈ ਹਰ ਥਾਂ ਤੇ ਮੁਕਾਮ ਕੀਤਾ ਜਾ ਸਕਦਾ ਉਹ ਛਿੰਨ ਨਹੀਂ ਲਾਉਂਦੇ ਜਿੱਥੇ ਜਾਂਦੇ ਆ ਉਹਨੂੰ ਤਿਆਗਦੇ ਆ ਬੱਚੇ ਵੀ ਪੈਦਾ ਹੋਏ ਨੇ ਘਰ ਵੀ ਬਣਾਏ ਨੇ ਪਰ ਗੁਰੂ ਸਾਹਿਬ ਕਹਿੰਦੇ ਲਕਸ਼ ਨਹੀਂ ਹੈ लक्ष्य की है जो बड़ा क्लीयर जरा सू अकाम है आ आ मुकाम है आदमी सफर इस पास जा रहा है दशमे जी बचन आखिरी विचित्र नाटक च हम यह काज जगत मोह आए इन्हू समझ लीए बस फिर पता लगेगा कि यह सफर की है जिन्होंने अस कह रहे हैं सफर ए शहादत फिर पता लगेगा कि अस तुरन दे समर्थ हाँ ਅਸੀਂ ਤੁਰ ਰਹੇ ਆ ਅਸੀਂ ਸਿੱਖ ਕਮਾਣ ਵਾਲੇ ਅਸੀਂ ਗੁਰਦੁਆਰੇ ਜਾ ਕੇ ਮੱਥਾ ਟੇਕਣ ਵਾਲੇ ਅਸੀਂ ਕੜਾ ਪ੍ਰਸ਼ਾਦ ਤੇ ਰੁਮਾਲੇ ਭੇਟਾ ਕਰਨ ਵਾਲੇ ਅਸੀਂ ਤੁਰ ਰਹੇ ਆ ਕਿ ਜਾਂ ਸਿਰਫ ਅਸੀਂ ਸੁੱਖਾਂ ਦੇ ਸੌਦੇ ਕਰ ਰਹੇ ਆ ਕਿ ਬਾਬਾ ਐਨੇ ਸੁਖਮਣੀ ਦੇ ਪਾਠ ਕਰਾਂਗੇ ਐਨੇ ਸੁੱਖ ਦੇ ਦੇ ਐਨੇ ਪਾਠ ਕਰਾਂਗੇ ਕਾਰੋਬਾਰ ਚੱਲ ਜੇ ਪੈਸਾ ਆ ਜਾਏ ਵੀਜੇ ਲੱਗ ਜਾਣ ਬਸ ਲਖਸ਼ ਤੇ ਵੇਖੋ ਨਾ ਤੁਹਾਨੂੰ ਕਲਗੀਆਂ ਵਾਲੇ ਸਾਹਿਬ ਕੀ ਦੇ ਰਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਰੂਪ ਦਿੱਤਾ ਸਾਨੂੰ ਧਿਆਨ ਦਿਓ ਇੱਕੋ ਰੂਪ ਦੇ ਕੇ ਕਿਹਾ ਖਾਲਸਾ ਮੇਰੋ ਬੋਲੋ ਨਾ ਸਾਰੇ ਹਾਜ਼ਰ ਰਹੋਗੇ ਖਾਲਸਾ ਮੇਰੋ ਰੂਪ ਹੈ ਖਾਸ ਰੂਪ ਦਿੱਤਾ ਬਾਣਾ ਦਿੱਤਾ ਸਰਬੰਸ ਦਿੱਤਾ ਆਪਣੀਆਂ ਖੁਸ਼ੀਆਂ ਦਿੱਤੀਆਂ ਆਪਣੇ ਸੁੱਖ ਦਿੱਤੇ ਸਾਡੀ ਝੋਲੀ 'ਚ ਪਾਏ ਔਰ ਕਮਾਲ ਦੀ ਗੱਲ ਆਪਣਾ ਅਧਿਕਾਰ ਦਿੱਤਾ ਜਿਹੜਾ ਸਿਰਫ ਗੁਰੂ ਦਾ ਰਾਈਟ ਹੈ ਸਿਰਫ ਦੁਨੀਆਂ ਦੇ ਉੱਤੇ ਸ਼ਿਸ਼ ਬਣਾਉਣਾ ਮੁਰੀਦ ਬਣਾਉਣਾ ਮੁਰਸ਼ਿਦ ਦੇ ਹੱਥ ਵਿੱਚ ਹੈ ਇੱਕ ਮੁਰਸ਼ਿਦ ਹੀ ਮੁਰੀਦ ਬਣਾ ਸਕਦਾ ਹੈ ਇੱਕ ਗੁਰੂ ਹੀ ਚੇਲਾ ਬਣਾ ਸਕਦਾ ਹੈ ਇੱਕ ਗੁਰੂ ਹੀ ਸ਼ਿਸ਼ ਬਣਾ ਸਕਦਾ ਹੈ ਪਰ ਜਿਸ ਦਿਨ ਗੁਰੂ ਨੇ ਆਪਣਾ ਰੂਪ ਦਿੱਤਾ ਆਪਣਾ ਬਾਣਾ ਦਿੱਤਾ ਉਸ ਦਿਨ ਆਪਣਾ ਅਧਿਕਾਰ ਵੀ ਸਾਨੂੰ ਸਾਜ ਕੇ ਖਾਲਸੇ ਦੀ ਝੋਲੀ 'ਚ ਪਾ ਦਿੱਤਾ ਕਿ ਅੱਜ ਤੋਂ ਗੋਬਿੰਦ ਸਿੰਘ ਕਿਸੇ ਨੂੰ ਸਿੰਘ ਨਹੀਂ ਬਣਾਏਗਾ ਅੱਜ ਤੋਂ ਤੁਹਾਡੇ 'ਚੋਂ ਪੰਜ ਉੱਠਣਗੇ ਤੇ ਉਹਨਾਂ ਨੂੰ ਰਾਈਟ ਹੈ ਤੁਹਾਡੇ ਵਿੱਚੋਂ ਹੀ ਸਾਰੇ ਪੰਥ ਵਿੱਚੋਂ ਜਿਹੜੇ ਮਰਜ਼ੀ ਪੰਜ ਉੱਠਣ ਤਿਆਰ ਪਰ ਤਿਆਰ ਤੇ ਇਹ ਅਧਿਕਾਰ ਮੈਂ ਪੰਥ ਦੀ ਝੋਲੀ 'ਚ ਪਾਉਂਦਾ ਅੱਜ ਤੋਂ ਮੁਰੀਦ ਵੀ ਸ਼ਿਸ਼ੇ ਵੀ ਤੁਸੀਂ ਬਣਾਓਗੇ ਚੇਲੇ ਵੀ ਤੁਸੀਂ ਬਣਾਓਗੇ ਇਹ ਨਹੀਂ ਦੁਨੀਆ 'ਚ ਲੱਭਦਾ ਕਿ ਸਭ ਕੁਝ ਦਿੱਤਾ ਅਸੀਂ ਅਪਣਾ ਲਿਆ ਅਸੀਂ ਪੰਜ ਪਿਆਰੇ ਬਣ ਲਈ ਵੀ ਤਿਆਰ ਹਾਂ ਅਸੀਂ ਚਿਹਰੇ ਮੋਹਰੇ ਤੋਂ ਸਿੱਖ ਦੇਣ ਨਾ ਵਾਸਤੇ ਵੀ ਤਿਆਰ ਹਾਂ ਠੀਕ ਹੈ ਇੱਕ ਚੀਜ਼ ਸਤਿਗੁਰ ਜੀ ਨੇ ਹੋਰ ਦਿੱਤੀ ਜਿਹੜੀ ਸਾਡੀ ਚਰਚਾ ਦਾ ਵਿਸ਼ਾ ਹੈ ਓਸੀ ਲਕਸ਼ ਜਿਹੜਾ ਲਕਸ਼ ਜਿਹੜਾ ਏਮ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੈ ਉਹੀ ਲਕਸ਼ ਸਤਗੁਰੂ ਜੀ ਨੇ ਆਪਣੇ ਖਾਲਸੇ ਨੂੰ ਦਿੱਤਾ ਤੇ ਯਕੀਨ ਕਰੋ ਕੋਈ ਬੰਦਾ ਪਤਾ ਕਦੋਂ ਮਹਾਨ ਹੁੰਦਾ ਹੈ ਜਦੋਂ ਉਹਦਾ ਲਕਸ਼ ਮਹਾਨ ਹੋਵੇ ਤੇ ਮਹਾਨ ਲਕਸ਼ ਦੀ ਪੂਰਤੀ ਵਾਸਤੇ ਜਦੋਂ ਉਦਮਸ਼ੀਲ ਹੁੰਦਾ ਹੈ ਲਕਸ਼ ਦੀ ਪੂਰਤੀ ਕਰਦਾ ਹੈ ਮਹਾਨ ਪ੍ਰਾਪਤੀ ਕਰਦਾ ਹੈ ਤੇ ਫਿਰ ਉਹ ਸਧਾਰਨ ਬੰਦਾ ਵੀ ਮਹਾਨ ਹੋ ਜਾਂਦਾ ਹੈ ਹੁਣ ਇਹ ਲਕਸ਼ ਗੁਰੂ ਗੋਬਿੰਦ ਸਿੰਘ ਜੀ ਦਾ ਕੋਈ ਛੋਟਾ ਨਹੀਂ ਹੋਏਗਾ ਇਥੇ ਕੋਈ ਅਮੀਰ ਪੁਰਖ ਹੋਏ ਨਾ ਅਮੀਰ ਬੰਦਾ ਅਰਬ ਖਰਬ ਪਤੀ ਤੇ ਉਹਦਾ ਲਕਸ਼ ਇਹ ਨਹੀਂ ਹੋਏਗਾ ਕਿ ਮੈਂ ਪਰਚੂਨ ਦੀ ਦੁਕਾਨ ਪਾਉਣੀ ਹੈ ਜਿੰਨਾ ਵੱਡਾ ਬੰਦਾ ਓਡਾ ਵੱਡਾ ਲਕਸ਼ ਹੋਏਗਾ ਨਾ ਜੀ ਕਦੀ ਹੋਏਗਾ ਵੀ ਬੰਦਾ ਅਰਬ ਖਰਬ ਪਤੀ ਹੈ ਤੇ ਉਹ ਕਹੇ ਮੈਂ ਕਰਿਆਨੇ ਦੀ ਦੁਕਾਨ ਪਾਣੀ ਹੈ ਇਹ ਮੇਰਾ ਲਕਸ਼ ਹੈ ਨਹੀਂ ਨਹੀਂ ਅਸੀਂ ਹੱਸਾਂਗੇ ਨਹੀਂ ਵੱਡਾ ਬੰਦਾ ਵੱਡਾ ਲਕਸ਼ ਹੋਏਗਾ ਗੁਰੂ ਗੋਬਿੰਦ ਸਿੰਘ ਜੀ ਵੱਡੇ ਨੇ ਤੇ ਉਹਨਾਂ ਦਾ ਲਕਸ਼ ਬੜਾ ਵੱਡਾ ਹੈ ਤੇ ਉਹਨਿਆ ਨੇ ਸਾਨੂੰ ਵੱਡਿਆਂ ਕੀਤਾ ਕਿ ਆਪਣੇ ਵਾਲਾ ਲਕਸ਼ ਆਪਣੇ ਵਾਲਾ ਨਿਸ਼ਾਨਾ ਆਪਣੇ ਵਾਲਾ ਏਮ ਆਪਣੇ ਖਾਲਸੇ ਦੀ ਝੋਲੀ 'ਚ ਪਾਇਆ ਜਿਹੜਾ ਸਾਡਾ ਸਫਰ ਹੈ ਇਹਦੇ ਤੋਂ ਕਲੀਅਰ ਹੋਰ ਦੁਨੀਆ 'ਚ ਕਿਤੇ ਨਹੀਂ ਮਿਲ ਸਕਦਾ ਹਮ ਇਹ ਕਾਜ ਜਗਤ 'ਵੋ ਆਏ ਧਰਮ ਹੀਤ ਗੁਰਦੇਵ ਪਠਾਏ